ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਅੱਜ ਸਰਬ ਸ਼ਕਤੀ ਸੈਨਾ ਵੱਲੋਂ ਪੰਜਾਬ ਸਕੱਤਰ ਰਾਜਕੁਮਾਰ ਰਾਜੂ ਅਤੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼ਾਸਤਰੀ ਦੀ ਅਗਵਾਈ ਹੇਠ ਪੰਦਰਾਂ ਅਗਸਤ ਦੇ ਮੌਕੇ ਤੇ ਲੱਡੂ, ਫਲ, ਪਾਣੀ ਅਤੇ ਚਿਪਸ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਪੰਜਾਬ ਸਪੋਰਟਸ ਸੈੱਲ ਦੇ ਪ੍ਰਧਾਨ ਚਰਨਜੀਤ ਪਹਿਲਵਾਨ, ਸੰਤੋਖ ਸਿੰਘ ਸੋਖਾ, ਹਰਦਿਆਲ ਸਿੰਘ, ਬਾਬਾ ਛਿੰਦਾ, ਵਿਜੇ ਕਸ਼ਪ, ਸੁਰਿੰਦਰ ਪਰਮਵੀਰ, ਪਵਨਦੀਪ ਸਿੰਘ, ਰਜਿੰਦਰ ਦੀਨ, ਮਾਨਕ ਚੰਦ, ਜਤਿੰਦਰ ਬਿੱਟੂ, ਪੰਡਿਤ ਰਣਜੀਤ ਵੀ ਸ਼ਾਮਲ ਹੋਏ। ਪੰਜਾਬ ਸਪੋਰਟਸ ਪ੍ਰਧਾਨ ਚਰਨਜੀਤ ਪਹਿਲਵਾਨ ਅਤੇ ਸੰਤੋਖ ਸਿੰਘ ਸੋਖਾ ਨੇ ਜਿੱਥੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਅਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਆਜ਼ਾਦੀ ਬੜੀ ਹੀ ਕੁਰਬਾਨੀਆਂ ਦੇ ਕੇ ਮਿਲੀ ਹੋਈ ਹੈ ਅਤੇ ਸਾਨੂੰ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਪੇਸ਼ ਹੈ ਇੱਕ ਰਿਪੋਰਟ।
ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਅੱਜ ਸਰਬ ਸ਼ਕਤੀ ਸੈਨਾ ਵੱਲੋਂ ਇੰਡੀਪੈਂਡੈਂਸ ਡੇ ਤੇ ਸਾਰੇ ਜਿਹੜੇ ਵੀ ਸਾਡੇ ਮੈਂਬਰ ਸਾਹਿਬਾਨ ਆ, ਇਹਨਾਂ ਦੀ ਅਧਿਅਕਸ਼ਤਾ ਵਿੱਚ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਲੰਗਰ ਦਾ ਆਯੋਜਨ ਕੀਤਾ ਆ, ਜਿਹਦੇ ਵਿੱਚ ਕੁਰਕੁਰੇ, ਲੱਡੂ, ਕਾਫੀ ਸਾਰੀਆਂ ਚੀਜ਼ਾਂ, ਆਈਟਮਾਂ ਸੀਗੀਆਂ। ਸੋ ਅਸੀਂ ਅ, ਭਵਯ ਆਯੋਜਨ ਕੀਤਾ ਆ। ਸੋ ਇਹ ਸਾਡਾ ਪ੍ਰੋਗਰਾਮ ਕਾਫੀ ਸਮੇਂ ਤੱਕ ਚੱਲਿਆ ਔਰ ਅਸੀਂ ਸਾਰਿਆਂ ਨੂੰ, ਜੋ ਦੇਸ਼ ਵਾਸੀ ਆ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜੋ ਸਾਡੇ ਇਸ ਆਜ਼ਾਦੀ ਵਿੱਚ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਆ, ਸੋ ਸਾਨੂੰ ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਔਰ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਚੱਲਣਾ ਚਾਹੀਦਾ ਹੈ। ਔਰ ਇੱਕ ਅਸੀਂ ਬਹੁਤ ਵੱਡਾ ਮੁਹਿੰਮ ਚਲਾਇਆ ਹੋਇਆ ਨਸ਼ਿਆਂ ਵਿਰੁੱਧ। ਸੋ ਸਾਰਿਆਂ ਨੂੰ ਮੈਸੇਜ ਆ ਮੇਰਾ ਆਉਣ ਵਾਲੀ ਜੋ ਜੋ ਨਵ ਯੂਥ ਆ ਕਿ ਨਸ਼ੇ ਤੋਂ ਦੂਰ ਰਹਿਣ ਔਰ ਜੋ ਲੋਕ ਨਸ਼ਾ ਕਰਦੇ ਆ, ਉਹਨਾਂ ਤੋਂ ਖਾਸ ਕਰਕੇ ਦੂਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬ ਸ਼ਕਤੀ ਸੈਨਾ PHAGWARA ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਦਰਾਂ ਅਗਸਤ ਦਾ ਅਠੱਤਰਵਾਂ ਸ਼ੁਭ ਦਿਹਾੜਾ ਬੜੀ ਧੂਮਧਾਮ ਦੇ ਨਾਲ PHAGWARA ਵਿਖੇ ਲੱਡੂ, ਕੇਲੇ, ਕੁਰਕੁਰਿਆਂ ਦਾ ਪ੍ਰਸ਼ਾਦ ਵੰਡ ਕੇ ਮਨਾਇਆ ਗਿਆ। ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ, ਅ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਭਾਰਤੀਆਂ ਨੂੰ ਹਾਰਦਿਕ ਸ਼ੁਭ ਕਾਮਨਾਵਾਂ। ਮੈਂ ਪ੍ਰਭੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਾਡਾ ਦੇਸ਼ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਨਸ਼ੇ ਤੋਂ ਮੁਕਤ ਹੋਵੇ। ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ।
ਜੈ ਸ਼੍ਰੀ ਰਾਮ। ਸਾਰੇ ਜਾਣੇ, ਸਾਰੇ ਦੇਸ਼ ਵਾਸੀ ਸਾਰੇ ਜਿੱਦਾਂ ਕਿ ਜਾਣਦੇ, ਅੱਜ ਪੰਦਰਾਂ ਅਗਸਤ ਹੈ, ਬੜੀ ਹੀ ਖੁਸ਼ੀ ਦਾ ਮੌਕਾ ਆ। ਅੱਜ ਦੇ ਦਿਨ ਸਾਡਾ ਦੇਸ਼ ਆਜ਼ਾਦ ਹੋਇਆ ਸੀ ਔਰ ਉਸ ਆਜ਼ਾਦੀ ਦੀ ਖੁਸ਼ੀ ਨੂੰ ਮਾਣਦੇ ਹੋਏ ਸਰਬ ਸ਼ਕਤੀ ਸੈਨਾ ਵੱਲੋਂ ਲੱਡੂਆਂ ਦਾ, ਕੇਲਿਆਂ ਦਾ ਔਰ ਕੁਰਕੁਰਿਆਂ ਦਾ ਲੰਗਰ ਲਾਇਆ ਗਿਆ, ਜੋ ਕਿ ਰਾਹ ਜਾਣ ਆਉਣ ਵਾਲੇ ਵੀਰਾਂ ਨੂੰ ਉਹ ਛਕਾਇਆ ਗਿਆ ਹੈਗਾ। ਔਰ ਸਾਰੇ ਹੀ ਦੇਸ਼ ਵਾਸੀਆਂ ਨੇ ਉਸ ਆਜ਼ਾਦੀ ਦੀ ਜਿਹੜੀ ਆ ਆਜ਼ਾਦੀ ਮਿਲੀ ਆ, ਉਹਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਸਾਰਿਆਂ ਨੂੰ ਮੁਬਾਰਕਬਾਦਾਂ ਦਿੱਤੀਆਂ ਆ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਆ। ਇਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਜਿਹਦੀ ਅਠੱਤਰਵੀਂ ਵਰ੍ਹੇਗੰਢ ਆ, ਉਹਦੇ ਸੰਬੰਧ ਦੇ ਵਿੱਚ ਅੱਜ ਸਰਬ ਸ਼ਕਤੀ ਸੈਨਾ ਵੱਲੋਂ ਲੰਗਰ ਜਿਹੜਾ ਲਾਇਆ ਸੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਸ਼ਹਿਰ ਵਾਸੀਆਂ ਦੇ ਔਰ ਦੇਸ਼ ਵਾਸੀਆਂ ਦੇ।
जय काले वीर बजरंगी, हर हर महादेव। आज पंद्रह अगस्त के शुभ अवसर पे हमारे सर्वशक्ति सेना के ओर से हमारे दीपक शास्त्री जी के दुकान के सामने लंगर लगाया गया और रस- झंडे की रस्म अदा की गई। इस करके सभी देशवासियों को बधाई दे रहा हूँ सर्वशक्ति सेना की तरफ से।